Great Punjab TV ਨਾਲ ਜੁੜਿਓ, ਮੈਂ ਹਾਂ ਅਭਿਸ਼ੇਕ ਜਲੋਟਾ। Ludhiana ਦੇ ਵਿੱਚ ਬੰਬ ਨੁਮਾ ਚੀਜ਼, ਜਿਹੜਾ ਪੈਟਰੋਲ ਬੰਬ ਨੁਮਾ ਚੀਜ਼ ਮਿਲੀ ਸੀਗੀ, ਜਿਸ ਤੋਂ ਬਾਅਦ ਸਵਪਨ ਸ਼ਰਮਾ ਦੇ ਵੱਲੋਂ ਪੁਸ਼ਟੀ ਕੀਤੀ ਗਈ ਕਿ ਆਈਈਡੀ ਹੈ ਤੇ ਸਾਡੇ ਨਾਲ ਏਡੀਸੀਪੀ ਸਮੀਰ ਵਰਮਾ ਅ, ਮੌਜੂਦ ਨੇ, ਗੱਲਬਾਤ ਕਰ ਲੈਣ। ਸਰ ਸਰ ਜਿਹੜੇ ਆ ਚੀਜ਼ ਮਿਲੀ ਆ, ਪੈਟਰੋਲ ਬੰਬ ਸੀ, ਸਵਪਨ ਸ਼ਰਮਾ ਜੀ ਕਹਿ ਰਹੇ ਆਈਈਡੀ ਦੇ ਦੇ ਤਹਿਤ ਸੀਗਾ, ਇਹ ਪੂਰਾ ਮਾਮਲਾ ਕੀ ਸੀਗਾ ਕਿ ਕਿਉਂ ਰੱਖਿਆ ਇਸ ਸ਼ਖਸ ਨੇ ਦੁਕਾਨ ਤੇ ਲਿਆ ਕੇ ਸਾਰਾ ਸਮਾਨ?
ਇਹਨਾਂ ਦਾ ਆਪਸ 'ਚ ਪਹਿਲਾਂ ਇਕੱਠੇ ਕੰਮ ਕਰਦੇ ਸੀਗੇ, ਸਗਾ ਭਤੀਜਾ ਤੇ ਚਾਚਾ ਨੇ ਪਹਿਲਾਂ ਇਕੱਠੇ ਕੰਮ ਕਰਦੇ ਸੀਗੇ। ਉਸ ਤੋਂ ਬਾਅਦ ਆਪਸ 'ਚ ਇਹਨਾਂ ਦਾ ਪੈਸਿਆਂ ਨੂੰ ਲੈ ਕੇ ਕੁਝ ਮੋਨੀਟਰੀ ਡਿਸਪਿਊਟ ਚੱਲ ਰਿਹਾ ਸੀਗਾ, ਤੇ ਉਸ ਤੋਂ ਬਾਅਦ ਇਹ ਉਹ ਅੱਡ ਕੰਮ ਕਰਨ ਲੱਗ ਗਿਆ ਸੀਗਾ ਜਿਹੜਾ ਭਤੀਜਾ ਹੈਗਾ ਸੋਨੂ, ਤਾਂ ਉਹਦੇ ਕੁਛ ਇਹਦੇ ਪੈਸੇ ਦੇਣੇ ਸੀਗੇ। ਉਹ ਮੋਨੀਟਰੀ ਡਿਸਪਿਊਟ ਕਰਕੇ ਇਹਨੇ ਸੋਚਿਆ ਕਿ ਮੈਂ ਅਗਰ ਇਹਦੇ ਜਿਹੜਾ ਸਮਾਨ ਪਿਆ ਸਾਰਾ ਉਹਨੂੰ ਜਲਾ ਦੇਵਾਂ, ਇਹ ਛੱਡ ਕੇ ਚਲਾ ਜਾਏਗਾ ਤੇ ਇੱਥੇ ਫਿਰ ਮੈਂ ਆਪਣਾ ਕੰਮ ਕਰਾਂ।
ਇਹ ਸਰ, ਇਹ ਇੰਨਾ ਪੋਟਾਸ਼ੀਅਮ ਹੋ ਗਿਆ ਜਾਂ ਪੈਟਰੋਲ ਹੋ ਗਿਆ, ਟਾਈਮਰ ਹੋ ਗਿਆ, ਇਹ ਕਲੈਕਟ ਕਿੱਥੋਂ ਕੀਤਾ ਗਿਆ ਸਾਰਾ?
ਉਹ ਸਾਰਾ ਕੁਝ ਜਿਹੜਾ ਜਿਵੇਂ ਪੋਟਾਸ਼ੀਅਮ ਨਹੀਂ ਹੈਗਾ, ਪੋਟੈਸ਼ ਹੈ।
ਕਿਉਂਕਿ
ਪੋਟੈਸ਼ ਜਿਹੜੀ ਈਜ਼ੀਲੀ ਪੰਸਾਰੀ ਦੀ ਦੁਕਾਨ ਤੋਂ ਆਪਾਂ ਨੂੰ ਮਿਲ ਜਾਂਦੀ ਹੈਗੀ ਹੈ। ਪੋਟੈਸ਼ ਇਹਨੇ ਮਾਰਕੀਟ ਚੋਂ ਕਰ ਲਈ, ਬੈਟਰੀ ਵਗੈਰਾ ਉਹ ਮਾਰਕੀਟ ਚੋਂ ਮਿਲ ਗਈ, ਪੈਟਰੋਲ ਪੰਪ ਤੋਂ ਪੈਟਰੋਲ ਮਿਲ ਗਿਆ। ਸਾਰਾ ਕੁਝ ਜਿਹੜਾ ਇੱਕ ਅੱਧੀ ਚੀਜ਼ ਇਹਨਾਂ ਨੇ ਉਹ ਤੋਂ ਲੈ ਲਈ, ਫਲਿੱਪਕਾਰਟ ਵਗੈਰਾ ਤੋਂ ਲੈ ਲਈ, ਕਲੌਕ ਫਲਿੱਪਕਾਰਟ ਤੋਂ ਆਰਡਰ ਕਰ ਲਈ। ਉਹ ਸਾਰਾ ਕੁਝ ਫਲਿੱਪਕਾਰਟ ਤੋਂ, ਕੁਝ ਲੋਕਲ ਮਾਰਕੀਟ 'ਚ ਈਜ਼ੀਲੀ ਅਵੇਲੇਬਲ ਸੀਗਾ। ਸਾਰਾ ਕੁਝ ਉੱਥੋਂ ਇਕੱਠਾ ਕਰਕੇ YouTube ਤੇ ਦੇਖ ਕੇ ਇਹਨਾਂ ਨੇ ਘਰ ਬੈਠ ਕੇ ਇੱਕ ਇਹ ਬਣਾ ਲਿਆ।
ਮਤਲਬ YouTube ਤੋਂ ਸਾਰਾ ਬੰਬ ਬਣਾਉਣਾ ਇਹਨਾਂ ਨੇ ਸਿੱਖ ਲਿਆ।
ਬਿਲਕੁਲ, ਆਈਈਡੀ ਜਿਹੜਾ ਹੈਗਾ ਬੇਸਿਕਲੀ ਇੰਪਰੋਵਾਈਜ਼ਡ ਐਕਸਪਲੋਸਿਵ ਡਿਵਾਈਸ ਹੈ ਤੇ ਉਹ ਛੋਟਾ ਵੀ ਹੋ ਸਕਦਾ ਹੈਗਾ, ਤਾਂ ਇਹ ਛੋਟਾ ਜਿਹਾ ਆਪਾਂ ਕਹਿ ਸਕਦੇ ਹਾਂ, ਪਰ ਇਹਦਾ ਵੱਡਾ ਹਾਦਸਾ ਹੋ ਸਕਦਾ ਸੀ।
ਉੱਪਰ ਕਹਿੰਦੇ ਫੈਮਿਲੀ ਰਹਿ ਰਹੀ ਸੀਗੀ, ਹੋ ਸਕਦਾ ਸੀ ਉਹਨਾਂ ਦੀ ਜਾਨ ਤੱਕ ਜਾ ਸਕਦੀ ਸੀ।
ਬਿਲਕੁਲ ਬਿਲਕੁਲ, ਅਗਰ ਇਹ ਬਲਾਸਟ ਹੁੰਦਾ ਤਾਂ ਜੋ ਇਹਨਾਂ ਦਾ ਪਲਾਨ ਸੀਗਾ, ਇਹਨਾਂ ਦਾ ਪਲਾਨ ਤਾਂ ਸਿਰਫ ਅੱਗ ਲਾਉਣ ਦਾ ਸੀਗਾ, ਲੇਕਿਨ ਅਗਰ ਉਹ ਐਕਸਪਲੋਜਨ ਹੁੰਦਾ ਤਾਂ ਜਿਹੜੀ ਉੱਪਰ ਫੈਮਿਲੀ ਰਹਿੰਦੀ ਉਹਨਾਂ ਨੂੰ ਨੁਕਸਾਨ ਹੋ ਸਕਦਾ ਸੀ।
ਇਹ ਤੇ ਹੁਣ ਕ- ਦੋਨਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ। ਉਹਨਾਂ ਨੇ ਹੋਰ ਕੁਝ ਦੱਸਿਆ ਕਿ ਇਹ ਸ- ਜਿਹੜਾ ਫੈਮਿਲੀ ਤੱਕ ਨੁਕਸਾਨ ਹੋ ਸਕਦਾ ਸੀਗਾ, ਕਿ ਕਾਰਨ ਕੱਲ ਨੂੰ ਜੇ ਨਾਲ ਦੀ ਦੁਕਾਨਾਂ ਨੂੰ ਅੱਗ ਪੈਂਦੀ ਤੇ ਇਹ ਕਿੰਨਾ ਕੁ ਵੱਡਾ ਨੁਕਸਾਨ ਹੋਣਾ ਜਾਣਾ ਸੀ?
ਦੇਖੋ, ਕ੍ਰਿਮੀਨਲ ਮਾਈਂਡ ਇਹ ਨਹੀਂ ਸੋਚਦਾ ਹੁੰਦਾ ਕਿ ਕੀ ਨੁਕਸਾਨ ਨਤੀਜੇ ਹੋਣਗੇ। ਉਹਨੇ ਕ੍ਰਾਈਮ ਕੀਤਾ ਹੈਗਾ ਤੇ ਅਸੀਂ ਉਹਨੂੰ ਜਿਹੜਾ ਹੈਗਾ ਅਰੈਸਟ ਕੀਤਾ ਤੇ ਹੁਣ ਸਾਡੀ ਜ਼ਿੰਮਾ ਹੈਗਾ ਕਿ ਇਹਨੂੰ ਅੱਗੇ ਸਜ਼ਾ ਦਿਵਾਉਣੀ।
ਇਹਦੇ ਵਿੱਚ ਕਿਸੇ ਹੋਰ ਦੀ ਇਨਵੋਲਵਮੈਂਟ ਵਗੈਰਾ ਨਜ਼ਰ ਆਈ?
ਨਹੀਂ, ਹਾਲੇ ਤੱਕ ਹੋਰ ਕਿਸੇ ਦੀ ਕੋਈ ਸ਼ਮੂਲੀਅਤ ਨਹੀਂ।
ਸਿਰਫ ਦੋ ਜਣੇ ਹੀ ਅਰੈਸਟ?
ਜੀ ਜੀ।
ਤੇ ਦੂਸਰੇ ਦਾ ਰੋਲ ਕੀ ਸੀਗਾ? ਕਿਉਂਕਿ ਇੱਕ ਤਾਂ ਤ- ਚਾਚੇ ਦਾ ਚਾਚਾ ਤਾਇਆ ਜਿਹੜੇ ਇਹਨਾਂ ਦੇ ਰਿਲੇਟਿਵ ਆਪਸ ਚ, ਦੂਸਰਾ ਜਿਹੜਾ ਮੁੰਡਾ ਅਰੈਸਟ ਹੈ?
ਦੂਜਾ ਜਿਹੜਾ ਹੈਗਾ ਉਹਦਾ ਦੋਸਤ ਹੈਗਾ। ਇਹਨਾਂ ਨੇ ਕੀਤਾ ਸੀਗਾ ਕਿ ਆਪਾਂ ਇਕੱਠੇ ਬਣਾਉਂਦੇ ਹਾਂ, ਉਸ ਤੋਂ ਬਾਅਦ ਜਦੋਂ ਦੀ ਦੁਕਾਨ ਚੱਲ ਜਾਏ, ਜਲ ਜਾਏਗੀ, ਸਮਾਨ ਸੜ ਜਾਏਗਾ, ਇੱਥੋਂ ਚਲਾ ਜਾਏਗਾ, ਤਾਂ ਫਿਰ ਅਸੀਂ ਇਕੱਠੇ ਬਿਜ਼ਨਸ ਕਰਾਂਗੇ ਦੁਕਾਨ ਤੇ।
ਮਤਲਬ ਉਹਨੂੰ ਲਾਲਚ ਦਿੱਤੀ ਗਈ ਸੀ, ਉਹ ਲਾਲਚ ਚ ਆ ਗਿਆ।
ਜੀ ਜੀ।
ਠੀਕ, ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ Ludhiana ਦੇ ਵਿੱਚ ਇਹ ਐਕਸਪਲੋਜ਼ਰ ਦੇ ਤਹਿਤ ਜਿਹੜੀ ਕਾਰਵਾਈ ਹੋਈ ਹੈ, ਕਿਉਂਕਿ ਕੱਲ ਰਾਤ ਇੱਕ ਐਕਸਪਲੋਜ਼ਰ ਮਿਲਦਾ ਹੈ ਤੇ ਉਸ ਤੋਂ ਬਾਅਦ ਹੜਕੰਪ ਮਚ ਜਾਂਦਾ ਹੈ ਤੇ ਹੁਣ ਪੁਲਿਸ ਨੇ ਆਈਈਡੀ ਦਾ ਕਹਿ ਕੇ ਕਿ ਆਈਈਡੀ ਬੰਬ ਸੀਗਾ, ਜਿਸ ਤੋਂ ਬਾਅਦ ਦੋ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ ਹੈ ਕਿ ਤਾਂ ਜਿਹੜੇ ਚਾਚਾ ਤੇ ਭਤੀਜਾ ਅ, ਦੀ ਜਿਹੜੀ ਲੈਣ ਦੇਣ ਸੀਗੀ ਤੇ ਉਸ ਦੇ ਕਾਰਨ ਇਹ ਸਾਰਾ ਨੌਜਵਾਨ ਨੇ ਜਿਹੜਾ ਘਾਰਾ ਕਰ ਦਿੱਤਾ। Ludhiana ਤੋਂ ਅਭਿਸ਼ੇਕ ਜਲੋਟਾ, Great Punjab TV, Ludhiana.